ਅੰਮ੍ਰਿਤਧਾਰੀ ਸਿੱਖ ਨੇ ਕਨਫੈਸ਼ਨ ਕਰਨਾ ਹੈ ਕਿ ਉਸਨੇ ਆਪਣੇ ਅੰਮ੍ਰਿਤ ਦੀ ਰਹਿਤ ਤੋਂ ਉਹ ਥਿੜਕ ਗਿਆ ਤੇ ਉਹ ਮੁੜ ਕੇ ਉਸ ਨੂੰ ਆਤਮ ਗਲਾਨੀ ਹੋ ਰਹੀ ਹੈ ਕਿ ਮੈਂ ਕੀ ਕਰ ਬੈਠਾ, ਔਰ ਉਸ ਨੂੰ ਵਾਪਸ ਮੇਲਣਾ ਪੰਥ ਦੇ ਨਾਲ। ਇਸ ਹਾਲਤ ਦੇ ਵਿੱਚ ਉਹ ਜਾਂਦਾ ਹੈ ਪੰਜ ਪਿਆਰਿਆਂ ਕੋਲ, ਚਾਹੇ ਦਰਬਾਰ ਸਾਹਿਬ ਦੇ ਵਿੱਚ ਹੋਵੇ, ਚਾਹੇ ਅਕਾਲ ਤਖਤ 'ਤੇ ਹੋਣ, ਚਾਹੇ ਪਿੰਡ ਦੇ ਗੁਰਦੁਆਰੇ 'ਚ ਹੋਣ, ਔਰ ਉਹਨਾਂ ਨੂੰ ਕਹਿੰਦਾ ਹੈ ਕਿ ਜੀ ਤੁਸੀਂ ਮੈਨੂੰ ਦੁਬਾਰੇ ਮੇਰੀ ਸ਼ੁੱਧੀ ਕਰਕੇ, ਆਤਮ ਸ਼ੁੱਧੀ ਕਰਕੇ ਤੇ ਮੈਨੂੰ ਤੁਸੀਂ ਦੁਬਾਰੇ ਪੰਥ ਦੇ ਵਿੱਚ ਮਿਲਾਓ। ਉਸ ਵੇਲੇ ਉਹਨਾਂ ਦਾ ਜੂਰਿਸਡਿਕਸ਼ਨ ਬਣਦਾ, ਵਰਨਾ ਉਹ ਸਾਡੇ ਗੁਰ ਭਾਈ ਆਣਗੇ, ਸਾਰੇ ਦੇ ਸਾਰੇ ਅਸੀਂ ਗੁਰ ਭਾਈ ਹਾਂ। ਕੌਣ ਕਿਸੇ ਨੂੰ ਛੇਕ ਸਕਦਾ ਤੇ ਕੌਣ ਕਿਸੇ ਦੇ ਵੱਲ ਕੋਈ ਮੰਦੀ ਨਜ਼ਰ ਕਰਕੇ ਵੀ ਦੇਖ ਸਕਦਾ। ਇਹ ਗੱਲਾਂ ਉਹਨਾਂ ਨੂੰ ਵਿਚਾਰਨੀਆਂ ਪੈਣਗੀਆਂ ਜੇ ਉਹ ਪੰਥ ਦੀ ਰਹਿਤ ਨੂੰ, ਅੰਮ੍ਰਿਤ ਦੀ ਰਹਿਤ ਨੂੰ ਤੇ ਪੰਥ ਦੀ ਰੀਤ ਨੂੰ ਜਾਣਦੇ ਨੇ ਤਾਂ ਉਹਨਾਂ ਨੂੰ ਪਤਾ ਹੋਏਗਾ ਇਹਨਾਂ ਗੱਲਾਂ ਦਾ।
ਤੁਸੀਂ ਵੇਖੋ ਨਾ, ਕੌਮ ਦੇ ਵਿੱਚ ਇਸ ਗੱਲ ਦਾ ਵੀ ਗੁੱਸਾ ਆ ਕਿ ਗਿਆਨੀ ਹਰਪ੍ਰੀਤ ਸਿੰਘ ਤੇ ਵਿਰਸਾ ਸਿੰਘ ਵਲਟੋਹਾ ਨੇ ਪਰਸਨਲ ਅਟੈਕ ਕੀਤੇ ਤੇ ਉਹਨਾਂ ਨੇ ਉਹਨੂੰ 10 ਸਾਲ ਦੇ ਲਈ ਕਮੇਟੀ ਚੋਂ, ਅਕਾਲੀ ਦਲ ਚੋਂ ਖਾਰਜ ਕਰਨ ਦੀ ਗੱਲ ਕਰ ਦਿੱਤੀ, ਤੇ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਅੰਗ ਸੀਗੇ ਗਲੀਆਂ 'ਚ ਰੋਲ ਦਿੱਤੇ, ਲੱਖਾਂ ਹਜ਼ਾਰਾਂ ਨੌਜਵਾਨ ਜਿਹੜੇ ਸ਼ਹੀਦ ਹੋਏ ਜਿਨ੍ਹਾਂ ਨੇ ਕੀਤੇ, ਉਹਨਾਂ ਨੂੰ ਇਹਨਾਂ ਨੇ ਪੁਸ਼ਤ ਪਨਾਹੀਆਂ ਕੀਤੇ ਤੇ ਇਹਨਾਂ ਨੂੰ 5 ਦਿਨ ਦੀ ਸਜ਼ਾ।
ਸੋ
ਮਤਲਬ ਅਸੀਂ ਅਕਾਲ ਤਖਤ ਤੇ ਉਂਗਲ ਨਹੀਂ ਚੱਕਦੇ ਜਾਂ ਉਹਨਾਂ ਤੇ ਅਸੀਂ ਨਹੀਂ ਗੱਲ ਕਰਦੇ, ਚਲੋ ਸਿੰਘ ਸਾਹਿਬਾਂ ਤੇ ਵੀ ਅਸੀਂ ਨਹੀਂ ਕਰਦੇ, ਪਰ ਘੱਟੋ ਘੱਟ ਇਹ ਇੱਕ ਲੈਵਲ ਤੇ ਹੋਣਾ ਚਾਹੀਦਾ ਨਾ ਸਜ਼ਾ ਦੇਣ ਦਾ ਵੀ ਕਿਹਨੂੰ ਕਿਹੜੀ ਸਜ਼ਾ ਕਿੰਨੀ ਮਿਲਣੀ ਚਾਹੀਦੀ ਹੈਗੀ ਆ। ਇਹਨਾਂ ਨੂੰ ਉਲਟਾ ਫੇਰ ਦੁਬਾਰਾ ਸਾਡੇ ਸਿਰ ਤੇ ਬਿਠਾਉਣ ਦੀਆਂ ਤਿਆਰੀਆਂ ਹੋ ਰਹੀਆਂ ਨੇ। ਉਲਟਾ ਤੁਸੀਂ ਸਗੋਂ ਜਿਹੜੇ ਅਸਲੀ ਰਾਖੇ ਨੇ ਕੌਮ ਦੇ, ਜਾਂ ਲਾ ਲਓ ਕਿ ਜਿਹੜੇ ਕੌਮ ਨੂੰ ਰਹਿਨੁਮਾਈ ਦੇ ਰਹੇ ਨੇ, ਉਹਨਾਂ ਨੂੰ ਪੰਥ ਚੋਂ ਛੇਕਣ ਦੀਆਂ ਗੱਲਾਂ ਕਰਦੇ ਆ, ਤੇ ਜਿਹੜੇ ਗੁਨਾਹਗਾਰ ਨੇ ਉਹਨਾਂ ਦੀ ਪੁਸ਼ਤ ਪਨਾਹੀ ਦੁਬਾਰਾ ਫੇਰ ਹੋ ਰਹੀ ਹੈਗੀ ਹੈ ਇਸੇ ਤਰੀਕੇ ਨਾਲ ਹੀ। ਸੋ ਅਸੀਂ ਇਸ ਗੱਲ ਦਾ ਪੁਰਜੋਰ ਵਿਰੋਧ ਕਰਦੇ ਹਾਂ। ਇਹ ਨਾ ਸਾਡੇ ਨਿਸ਼ਾਨੇ ਜਿਹੜੇ ਨੇ ਉਹਨਾਂ ਨੂੰ ਦੁਸ਼ਮਣ ਵੱਲ ਹੀ ਰਹਿਣ ਦਿਓ, ਆਪਣਿਆਂ ਵਾਲਿਆਂ ਵੱਲ ਨਾ ਮੋੜਨ ਦਿਓ। ਤੇ ਅਸੀਂ ਸਾਰਾ ਕੁਝ ਜਾਣਦੇ ਹਾਂ, ਅਸੀਂ ਕੁਝ ਭੁੱਲੇ ਨਹੀਂ ਗੇ, ਨਾ ਅਸੀਂ ਕੁਝ ਛੱਡਿਆ ਤੇ ਨਾ ਅਸੀਂ ਕੁਝ ਭੁੱਲੇ ਹੈਗੇ ਹਾਂ। ਜੇ ਅਸੀਂ ਚਲਾਉਣੇ ਜਾਣਦੇ ਤਾਂ ਅਸੀਂ ਛੱਡੇ ਹੋਏ ਆ, ਅਸੀਂ ਉਹਨਾਂ ਨੂੰ ਇਹ ਨਹੀਂ ਵੀ ਅਸੀਂ ਚਲਾਉਣੇ ਭੁੱਲ ਗਏ ਹਾਂ। ਇਸ ਕਰਕੇ ਮੇਰੀ ਤੇ ਇਹੀ ਸਿੰਘ ਸਾਹਿਬ ਨੂੰ ਵੀ ਇਹੀ ਬੇਨਤੀ ਆ ਵੀ ਉਹ ਤੁਸੀਂ ਜਿਹੜਾ ਇਹਨਾਂ ਦੀ ਜਿਹੜੀ ਐਪਲੀਕੇਸ਼ਨ ਹੈ ਜਾਂ ਜਿਹੜਾ ਇਹਨਾਂ ਨੇ ਮਤਾ ਮੁਤਾ ਪਾਇਆ ਕੋਈ ਵੀ ਉਹਨੂੰ ਛੇਕਣ ਦਾ, ਉਹਦੇ ਤੇ ਗੌਰ ਕੀਤਾ ਜਾਵੇ ਤੇ ਉਸ ਦੇ ਉੱਤੇ ਕੋਈ ਵੀ ਐਕਸ਼ਨ ਨਾ ਲਿਆ ਜਾਵੇ।
ਸਰ, ਮੇਰਾ ਤੁਹਾਡੇ ਤੋਂ ਸਵਾਲ ਹੈ ਜੀ, ਅਕਾਲੀ ਦਲ ਬਾਰ-ਬਾਰ ਇਹ ਗੱਲ ਕਹਿ ਰਿਹਾ ਹੈ ਕਿ ਕਾਫੀ ਦਿਨ ਉਹ ਕਿਉਂਕਿ ਘੁੰਮਦੇ ਫਿਰਦੇ ਰਹੇ ਸੀਗੇ, ਉਹਨਾਂ ਨੇ ਕਾਫੀ ਸਾਰੀਆਂ ਵੀਡੀਓਜ਼ ਵੀ ਜਾਰੀ ਕੀਤੀਆਂ, ਉਹਨਾਂ ਨੇ ਖਾਸ ਤੌਰ ਤੇ ਦਿਖਾਈਆਂ ਨੇ ਆਪਣੀ ਪ੍ਰੈਸ ਕਾਨਫਰੰਸਿਸ ਦੇ ਵਿੱਚ। ਬਿਕਰਮ ਮਜੀਠੀਆ ਬਾਰ-ਬਾਰ ਪ੍ਰੈਸ ਕਾਨਫਰੰਸਿਸ ਕਰ ਰਹੇ ਨੇ, ਲਗਾਤਾਰ 2-3 ਉਹਨਾਂ ਨੇ ਕੀਤੀਆਂ। ਉਹ ਵੀਡੀਓ ਸ਼ੋਅ ਕਰ ਰਹੇ ਨੇ, ਕਹਿੰਦੇ ਜੀ ਇਹ ਦੇਖੋ ਇਸ ਗੈਲਰੀ 'ਚ ਘੁੰਮ ਰਹੇ ਸੀ, ਇੱਦਾਂ ਘੁੰਮ ਰਹੇ ਸੀ, ਸੁਖਬੀਰ ਬਾਦਲ ਉਹਨਾਂ ਦੇ ਮਗਰ ਮਗਰ ਸੀਗੇ। ਉਹਨਾਂ ਦਾ ਕਹਿਣਾ ਸੀ ਕਿ ਉਹ ਵੈਲ ਪਲਾਨਡ ਸੀਗੇ। ਨਾਲ ਹੀ ਉਹਨਾਂ ਨੇ ਜਿਹੜੇ ਐਸਪੀ ਪੁਲਿਸ ਆਫੀਸਰ ਨੇ ਉਹਨਾਂ ਨਾਲ ਵੀ ਉਸ ਚੀਜ਼ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਹੈ। ਇਹ ਸਾਰੀ ਚੀਜ਼ ਨੂੰ ਲੈ ਕੇ ਤੁਸੀਂ ਕਿਵੇਂ ਦੇਖਦੇ ਹੋ?
ਸਰਕਾਰ ਨਾਲ ਇਹ ਨਾਲ ਹੀ ਸਵਾਲ ਲੈ ਲਿਓ, ਸਰਕਾਰ ਨਾਲ ਵੀ ਜੋੜਨ ਦੀ ਕੋਸ਼ਿਸ਼
ਕਿਹਨੂੰ ਕਿਹਨੂੰ ਪੁੱਛਿਆ ਜੀ ਬੁੱਧ
ਧੰਨਵਾਦ।
ਹਾਂਜੀ ਸਰਕਾਰ
ਕੀਤੀ ਇਸ ਚੀਜ਼ ਨੂੰ ਸਰਕਾਰੀ
ਮੈਨੂੰ ਪੁੱਛਿਆ?
ਜੀ
ਸ਼ਹਿ ਤੇ ਹੋਏ।
ਨਹੀਂ, ਦੇਖੋ, ਗੱਲ ਇਹ ਹੈਗੀ ਕਿ ਜਿਹੜਾ ਇਹ ਕਹਿੰਦੇ ਨੇ ਜੀ ਉੱਥੇ ਘੁੰਮ ਰਿਹਾ ਸੀਗਾ, ਦਰਬਾਰ ਸਾਹਿਬ ਹੈ, ਸਾਰੇ ਲੋਕ ਜਾਂਦੇ ਨੇ। ਨਰਾਇਣ ਸਿੰਘ ਅਮੂਮਨ ਦਰਬਾਰ ਸਾਹਿਬ ਆਉਂਦਾ ਰਹਿੰਦਾ, ਸਾਡਾ ਵੀ ਦਿਲ ਕਰਦਾ ਜਾਣ ਦਾ, ਹਰ ਇੱਕ ਇਨਸਾਨ ਜਿਸ ਵੇਲੇ ਵੀ ਕੋਈ ਮੌਕਾ ਬਣਦਾ ਉੱਥੇ ਜਾਂਦਾ। ਇਹ ਘਟਨਾਕ੍ਰਮ ਹੋ ਰਿਹਾ ਸੀਗਾ, ਇਤਿਹਾਸ ਲਿਖਿਆ ਜਾ ਰਿਹਾ ਸੀ। ਉਹ ਇੱਕ ਇਤਿਹਾਸਕਾਰ ਬੰਦਾ ਹੈ, ਕੰਟੈਂਪਰੇਰੀ ਹਿਸਟਰੀ ਦੇ ਉੱਤੇ ਕਿਤਾਬਾਂ ਲਿਖ ਰਿਹਾ ਹੈ, ਉਹ ਉਸ ਦੇ ਵਿੱਚ ਇੰਟਰਸਟਿਡ ਆ, ਜਾਏਗਾ ਜ਼ਰੂਰ, ਅੱਖੀਂ ਦੇਖੇਗਾ ਕੀ ਹੋ ਰਿਹਾ, ਉਸ ਹਰ ਇੱਕ ਜਿਹੜੇ ਐਕਸ਼ਨ ਹੋ ਰਹੇ ਨੇ ਉਹਨਾਂ ਨੂੰ ਅਬਜ਼ਰਵ ਕਰੇਗਾ, ਉਹਨਾਂ ਦੇ ਉੱਤੇ ਤਬਸਰਾ ਕਰੇਗਾ, ਉਹਨਾਂ ਨੂੰ ਮਨਨ ਕਰੇਗਾ ਆਪਣੇ ਮਨ ਦੇ ਵਿੱਚ, ਔਰ ਉਹਨਾਂ ਦੇ ਜਿਹੜੇ ਨਤੀਜੇ ਨਿਕਲ ਸਕਦੇ ਨੇ ਉਹਨਾਂ ਤੋਂ ਧਿਆਨ ਕਰੇਗਾ। ਇਹਦੇ 'ਚ ਕੀ ਅਲੋਕਾਰੀ ਗੱਲ ਹੈ ਕਿ ਦਰਬਾਰ ਸਾਹਿਬ ਦੇ ਵਿੱਚ ਘੁੰਮ ਰਿਹਾ ਸੀ? ਦਰਬਾਰ ਸਾਹਿਬ ਮੇਰਾ ਵੀ ਹੈ, ਦਰਬਾਰ ਸਾਹਿਬ ਨਰਾਇਣ ਸਿੰਘ ਦਾ ਵੀ ਹੈ, ਦਰਬਾਰ ਸਾਹਿਬ ਸੁਖਬੀਰ ਸਿੰਘ ਬਾਦਲ ਦਾ ਵੀ ਹੈ। ਉੱਥੇ ਕੋਈ ਜਾਵੇ, ਕਿਸੇ ਨੂੰ ਕੀ ਇਤਰਾਜ਼ ਹੋ ਸਕਦਾ? ਦੂਸਰਾ ਜਿਹੜਾ ਇਹ ਰੈਕੀ ਦਾ ਕੋਈ ਸਵਾਲ ਨਹੀਂ ਹੈ, ਸਾਰਿਆਂ ਨੂੰ ਦਰਬਾਰ ਸਾਹਿਬ ਦੇ ਪ੍ਰਸਰ ਦਾ ਪਤਾ ਹੈ। ਅਸੀਂ ਤਾਂ ਉੱਥੇ ਸਦੀਆਂ ਤੋਂ ਘੁੰਮ ਰਹੇ ਹਾਂ, ਸਾਨੂੰ ਕਿਹੜੀ ਕਿਹੜੀ ਦਰਬਾਰ ਸਾਹਿਬ ਦੀ ਨੁੱਕਰ ਨਹੀਂ ਪਤਾ ਕਿ ਅਸੀਂ ਰੈਕੀ ਕਰਨੀ ਹੈ। ਅਤੇ ਫਿਰ ਰੈਕੀ ਕਰਕੇ ਉਸ ਇੱਕ ਜਿਹੜਾ ਸੀਨ ਉਹ ਚੂਜ਼ ਕਰਦਾ, ਉਹ ਸਾਰਿਆਂ ਦੇ ਸਾਹਮਣੇ ਤਾਂ ਬੈਠਾ, ਉੱਥੇ ਕਾਹਦੀ ਰੇਕੀ ਦੀ ਲੋੜ ਸੀਗੀ ਅਤੇ ਕੀ ਉਸ ਰੇਕੀ ਦਾ ਫਾਇਦਾ ਸੀ ਜਿਹੜੀ ਉਸਨੇ ਕੀਤੀ ਹੈ? ਸਾਰੇ ਬਹਾਨੇ ਬਣਾ ਰਹੇ ਨੇ। ਜਿਵੇਂ ਕਹਿੰਦੇ ਹੁੰਦੇ ਆ ਉਹ ਇਹ ਮਾਸਟਰ ਤਾਰਾ ਸਿੰਘ ਕਹਿੰਦੇ ਟੇਢੀ ਟੁੱਚਰਬਾਜ਼ੀ ਹੈ ਇਹ। ਇਸ ਦੇ ਰਾਹੀਂ ਉਹ ਲੋਕਾਂ ਦੀ ਸਿੰਪਥੀ ਹਾਸਲ ਕਰਨਾ ਚਾਹੁੰਦੇ ਨੇ ਔਰ ਆਪਣੇ ਆਪ ਨੂੰ ਦੁਬਾਰੇ ਪੰਥ ਦੇ ਵਿੱਚ ਰੀਹੈਬਿਲਿਟੇਟ ਕਰਨਾ ਚਾਹੁੰਦੇ ਨੇ, ਜਿਹੜਾ ਕਿ ਕਦੇ ਹੋ ਨਹੀਂ ਸਕਦਾ, ਕਿਉਂਕਿ ਗੁਨਾਹ ਬਹੁਤ ਜ਼ਿਆਦਾ ਵੱਡੇ ਹਨ।
ਸਿੰਪਥੀ ਲੈਣਾ ਚਾਹੁੰਦੇ ਬਸ।
ਔਰ ਅੱਜ ਦੇ ਕਿਰਦਾਰ ਤੋਂ ਜੋ ਇਹਨਾਂ ਦਾ ਉਸ ਤੋਂ ਬਾਅਦ ਬੋਲਬਾਣੀ ਹੈ ਅਤੇ ਜੋ ਇਹਨਾਂ ਦਾ ਹਮਲਾਵਰ ਰਵੱਈਆ ਹੈ, ਉਸ ਤੋਂ ਅਸੀਂ ਜਾਣਦੇ ਹਾਂ ਕਿ ਇਹਨਾਂ ਨੇ ਇਹੀ ਕੁਝ ਮੁੜ ਕੇ ਕਰਨਾ ਜੋ ਕੁਛ ਇਹ ਕਰਦੇ ਆਏ ਨੇ। ਇਹਨਾਂ ਨੇ ਇੱਕ ਵੀ ਹੁਕਮ ਸਿੰਘ ਸਾਹਿਬਾਨ ਦਾ ਨਹੀਂ ਮੰਨਿਆ, ਨਾ ਤਾਂ ਆਪਣੇ ਅਸਤੀਫੇ ਦਿੱਤੇ ਨੇ, ਮਨਜ਼ੂਰ ਕੀਤੇ ਨੇ।
ਇਹਨਾਂ ਨੂੰ ਕੋਈ ਦਿਲੋਂ ਪਛਤਾਵਾ ਨਹੀਂ ਹੈਗਾ। ਉਹ ਸਾਰਾ ਕੁਝ ਇਹਨਾਂ ਦੀਆਂ ਜਿਹੜੀਆਂ ਹੋਣ ਵਾਲੀਆਂ ਮੀਟਿੰਗਾਂ ਹੋ ਰਹੀਆਂ ਨੇ ਜਾਂ ਜੋ ਵੀ ਇਹਨਾਂ ਦੇ ਬਿਹੇਵੀਅਰ ਹੈ, ਉਹ ਤੋਂ ਸਾਫ਼ ਨਜ਼ਰ ਆਉਂਦਾ ਕਿ ਇਹਨਾਂ ਨੂੰ ਕੋਈ ਪਛਤਾਵਾ ਨਹੀਂ। ਇਹ ਜਸਟ ਇੱਕ ਡਰਾਮਾ ਖੇਡ ਰਹੇ ਹੈਗੇ ਨੇ ਉੱਥੇ ਬੈਠ ਕੇ, ਹੋਰ ਇਹਨਾਂ ਨੂੰ ਕਿਸੇ ਗੱਲ ਦਾ ਕੋਈ ਪਛਤਾਵਾ ਨਹੀਂ।
ਨਹੀਂ, ਮੈਂ ਇੱਕ ਮਿੰਟ ਪਲੀਜ਼, ਜਿਹੜਾ ਤੁਸੀਂ ਸਵਾਲ ਕੀਤਾ ਧਰਮ ਸਿੰਘ ਤੇ ਹਰਪਾਲ ਸਿੰਘ ਦੋ। ਧਰਮ ਸਿੰਘ ਜਿਹੜਾ ਹੈ, ਤੁਹਾਨੂੰ ਪਤਾ ਹੈ, ਜਦੋਂ ਇਹਨਾਂ ਨੂੰ ਗਾਰ ਦੇ ਵਿੱਚ ਉਹ ਨਾਲ ਇਹ ਡੀਐਸਪੀ ਹੁੰਦਾ ਸੀ ਡੇਰਾ ਬਾਬਾ ਨਾਨਕ, ਤੇ ਨੈਚੁਰਲੀ ਇਹਨਾਂ ਦਾ ਘਰ ਵੀ ਉੱਥੇ ਹੀ ਹੈ ਚੌੜਾ ਉਹਨਾਂ ਦਾ, ਤੇ ਇਹ ਗਾਰ ਦੇ ਵਿੱਚ ਨਾਲ ਜਾਂਦੇ ਸੀ। ਨੈਚੁਰਲੀ ਬਹੁਤ ਸਾਰੀ ਮਤਲਬ ਜਾਣ ਪਛਾਣ ਉਸ ਵੇਲੇ ਹੋ ਜਾਂਦੀ ਹੈ। ਉਸ ਵੇਲੇ ਉਹਨਾਂ ਨੂੰ ਉਹਨਾਂ ਦੀ ਵਾਈਫ ਜਿਹੜੀ ਹੈ ਉਹ ਬਾਹਰ ਗਈ ਹੋਈ ਸੀ ਔਰ ਇਹ ਕੁਦਰਤੀ ਉਹ ਮਤਲਬ ਉਹ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਲਈ ਆਏ। ਇਸੇ ਤਰ੍ਹਾਂ ਹੀ ਹਰਪਾਲ ਸਿੰਘ ਹਾਰਡਲੀ 1 ਮਿੰਟ, 1 ਮਿੰਟ ਹੀ ਸਿਰਫ ਉਹ ਉਹਨੂੰ ਮਿਲੇ ਨੇ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋਈ ਔਰ ਉਸ ਨੂੰ ਇੱਕ ਕਨਸਪੀਰੇਸੀ ਦੇ ਲੈਵਲ ਤੇ ਲਿਆ ਜਾ ਰਿਹਾ।
ਔਰ ਮੇਰਾ ਖਿਆਲ ਹੈ ਕਿ ਜਿਸ ਤਰ੍ਹਾਂ ਮਜੀਠੀਆ ਸਾਹਿਬ ਬੋਲ ਰਹੇ ਨੇ, ਜਿਵੇਂ ਗੱਲਾਂ ਕਰ ਰਹੇ ਨੇ, ਪਿੱਛੇ ਕੋਈ ਸਾਜ਼ਿਸ਼ ਹੈ। ਤਾਂ ਮੈਂ ਇਹ ਅਖਬਾਰਾਂ ਵਿੱਚ ਹੀ ਆਉਂਦਾ ਲੋਨ ਵੁਲਫ, ਉਹ ਇਕੱਲਾ ਹੀ ਹੈ। ਮਤਲਬ ਜਿਵੇਂ ਮੈਂ ਉਹਨੂੰ ਸਮਝਿਆ, ਉਹ ਆਪਣੀ ਗੱਲ ਦਿਲ ਦੀ ਭੇਤ, ਦਿਲ ਦੀ ਗੱਲ ਕਦੇ ਨਹੀਂ ਦੱਸਦਾ ਸੀ, ਆਪਣੇ ਦਿਲ 'ਚ ਰੱਖਦਾ ਸੀ। ਔਰ ਇਹ ਇਕੱਲਾ ਹੀ ਉਹਦਾ ਕਾਰ, ਉਹਦਾ ਹੀ ਰੋਸ ਹੈ, ਕੌਮ ਦੀ ਉਹ ਪ੍ਰਤੀਨਿਧਤਾ ਕੀਤੀ ਹੈ।
ਮੇਰਾ ਆਖਰੀ ਸਵਾਲ ਸ਼ਾਇਦ ਇੱਥੇ ਤੁਸੀਂ ਕੰਬਾਈਨ ਕਰ ਦੋਗੇ। ਇਹਦਾ ਮਤਲਬ ਇਹ ਹੈ ਕਿ ਤੁਸੀਂ ਜਾਇਜ਼ ਠਹਿਰਾ ਰਹੇ ਹੋ ਕਿ ਜੇ ਗੋਲੀ ਚੱਲੀ ਹੈ, ਜੇ ਸੁਖਬੀਰ ਬਾਦਲ ਦੇ ਲੱਗ ਵੀ ਜਾਂਦੀ ਤਾਂ ਉਹ ਜਾਇਜ਼ ਹੈ?
ਦੇਖੋ, ਲੱਗ ਜਾਣ ਦੀ ਤਾਂ ਕਿਸੇ ਨੇ ਗੱਲ ਹੀ ਨਹੀਂ ਕੀਤੀ ਬੀਬਾ। ਤੁਸੀਂ ਆਪ ਕਹਿ ਰਹੇ ਹੋ, ਹੁਣ ਤੁਸੀਂ ਕੀ ਸਮਝਦੇ ਹੋ ਤੁਹਾਨੂੰ ਪਤਾ ਹੋਊਗਾ, ਲੇਕਿਨ ਅਸੀਂ ਤਾਂ ਸਮਝਦੇ ਹਾਂ ਵੀ ਕਿਸੇ ਜਾਨਵਰ ਦਾ, ਕਿਸੇ ਚਿੜੀ ਦਾ ਮਾਰਿਆ ਜਾਣਾ ਵੀ ਮਾੜੀ ਚੀਜ਼ ਹੈ। ਅਸੀਂ ਤਾਂ ਇਹ ਕਹਿੰਦੇ ਹਾਂ ਕਿਸੇ ਦੇ ਇਨਸਾਨ ਤਾਂ ਕੀ ਹੈ, ਕਿਸੇ ਜਾਨਵਰ ਦੇ ਉੱਤੇ ਵੀ ਗੋਲੀ ਨਹੀਂ ਲੱਗਣੀ ਚਾਹੀਦੀ। ਔਰ ਖਾਸ ਤੌਰ ਦੇ ਉੱਤੇ ਦਰਬਾਰ ਸਾਹਿਬ ਦੇ ਆਲੇ ਦੁਆਲੇ ਤਾਂ ਕਿਤੇ ਇਹੋ ਜਿਹੀ ਗੱਲ ਸੋਚੀ ਵੀ ਨਹੀਂ ਜਾਣੀ ਚਾਹੀਦੀ। ਲੇਕਿਨ ਇੱਕ ਕੌਮ ਦੀ ਕਿਸਮਤ ਦਾਅ ਦੇ ਉੱਤੇ ਲੱਗੀ ਹੋਈ ਹੈ, ਉਸ ਦੇ ਵਿੱਚ ਇੱਕ ਵੱਡਾ ਸੁਨੇਹਾ ਚਾਹੀਦਾ ਹੈ। ਔਰ ਉਹ ਵੱਡਾ ਸੁਨੇਹਾ ਕਿਸ ਤਰ੍ਹਾਂ ਦੇਣਾ ਚਾਹੁੰਦਾ ਸੀ? ਉਹ ਸਿਰਫ ਮੇਰੇ ਖਿਆਲ ਦੇ ਵਿੱਚ ਉਹ ਉੱਥੇ ਗੋਲੀ ਦਾਗ ਕੇ ਦੱਸਣਾ ਚਾਹੁੰਦਾ ਸੀ ਕਿ ਇਹ ਸੁਨੇਹਾ ਮੇਰਾ ਸਾਰੇ ਪਾਸੇ ਪਹੁੰਚ ਜਾਏ। ਇਸ ਤੋਂ ਜ਼ਿਆਦਾ ਕੋਈ ਇਫੈਕਟਿਵ ਮੈਥਡ ਉਸ ਦੇ ਕੋਲੇ ਨਹੀਂ ਸੀ।
ਕੀ ਕੋਈ ਵੇ ਨਹੀਂ ਹੋ ਸਕਦਾ ਸੀ? ਕਿਉਂਕਿ ਅਕਾਲ ਤਖਤ ਸਾਹਿਬ ਨੇ ਤਨਖਾਹ ਲਾਈ ਸੀ ਸਾਰਿਆਂ ਨੂੰ, ਉੱਥੇ ਪੇਸ਼ ਹੋਏ, ਔਰ ਅਕਾਲ ਤਖਤ ਸਾਹਿਬ ਨੂੰ ਜਿਹੜੇ ਸਿੱਖੀ ਦੇ ਵਿੱਚ ਸੁਪਰੀਮ ਕੋਰਟ ਮੰਨਿਆ ਗਿਆ ਹੈਗਾ, ਤੇ ਉਹਦੇ ਬਾਅਦ ਕੋਈ ਹੋਰ ਰਸਤਾ ਨਹੀਂ ਸੀ ਹੋ ਸਕਦਾ? ਵੇਟ ਨਹੀਂ ਚੀਜ਼ਾਂ ਦੀ ਕਰਨੀ ਚਾਹੀਦੀ ਸੀ, ਕਿਉਂਕਿ ਅਜੇ ਆਪਣੀ ਤਨਖਾਹ ਤਾਂ ਹਜੇ ਪੂਰੀ
ਅਕਾਲ ਤਖਤ ਸਾਹਿਬ ਕੋਲ ਹੀ ਜਾਇਆ ਨਹੀਂ ਜਾ ਸਕਦਾ ਸੀ?
ਜਿਨ੍ਹਾਂ ਲੋਕਾਂ ਨੂੰ
ਕਰ ਰਹੇ ਸੀਗੇ ਨਾ ਸਰ।
ਜਿਹੜੀ ਤੁਸੀਂ ਅਕਾਲ ਤਖਤ ਦੇ ਰਸਤੇ ਦੀ ਗੱਲ ਕਰਦੇ ਆ, ਜਦੋਂ 1700 ਤਕਰੀਬਨ 45 ਚ ਮੱਸਾ ਰੰਗੜ ਅੰਦਰ ਬੈਠਾ ਸੀ ਤੇ ਸੁੱਖਾ ਸਿੰਘ ਮਹਿਤਾਬ ਸਿੰਘ ਆਏ ਆ ਤੇ ਉਹਨੂੰ ਵੱਢ ਕੇ ਲੈ ਗਏ, ਤੇ ਉਦੋਂ ਵੀ ਦਰਬਾਰ ਸਾਹਿਬ ਦੇ ਵਿੱਚੇ ਸੀ, ਤੇ ਉਦੋਂ ਅਕਾਲ ਤਖਤ ਦਾ ਜਥੇਦਾਰ ਕਿੱਥੇ ਸੀ?
ਜਿਹਨੇ ਉਹ ਗੱਲ ਉਹ ਇੱਕ ਮਿੰਟ, ਦੇਖੋ, ਜਿਹੜਾ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੂੰ ਤਨਖਾਹ ਲਾਈ ਹੈ, ਉਹਨਾਂ ਨੇ ਤਨਖਾਹ ਮੰਨੀ ਕਿਹੜੀ ਹੈ? ਆਹ ਹੈਗੇ ਤਨਖਾਹ ਦੇ ਹੁਕਮ।
ਕੁਛ ਵੀ ਨਹੀਂ, ਅਸਤੀਫੇ ਨਹੀਂ ਦਿੱਤੇ
ਇਹ ਲੋਕਾਂ
ਜੇ ਤਾਂ ਇਹ ਤਨਖਾਹ ਮੰਨ ਲਈ
ਉਹਨਾਂ ਨੇ।
ਨੂੰ ਧੋਖਾ ਦੇ ਰਹੇ ਆ।
ਫਿਰ ਤਾਂ ਤੁਸੀਂ ਕਹੋ।
ਜੇ ਤਾਂ
ਪਰ ਨਹੀਂ, ਉਹ ਲਗਾਤਾਰ ਤਖਤ ਸਾਹਿਬਾਨਾਂ ਤੇ ਜਾਂ ਗੁਰੂ ਘਰਾਂ ਤੇ ਜਾ ਕੇ 3 ਘੰਟੇ ਜੋ ਉਹਨਾਂ ਨੂੰ ਕਿਹਾ ਗਿਆ, ਹੁਕਮਨਾਮਾ ਲਾਇਆ ਗਿਆ, ਤੁਹਾਡੇ ਵੀ ਮੰਗ ਰਹੇ ਆ, ਅਕਾਲੀ
ਹੁਕਮਨਾਮਾ ਇਹ ਵੀ ਲਾਇਆ ਗਿਆ ਕਿ ਭਾਈ ਤੁਸੀਂ ਸਾਰੇ ਅਯੋਗ ਹੋ।
ਨਹੀਂ, ਉਹਨਾਂ ਨੂੰ ਕਿਹਾ ਸੀਗਾ 3 ਦਿਨਾਂ 'ਚ ਅਸਤੀਫਾ ਦੇ ਕੇ ਮਨਜ਼ੂਰ ਕਰਨਾ, ਉਹ ਵੀ ਤਾਂ ਉਹਨਾਂ ਨੂੰ ਕਿਹਾ ਸੀ।
ਉਹ ਸਮਾਂ ਮੰਗ ਲਿਆ ਗਿਆ ਜੀ, ਕਹਿੰਦੇ ਉਹਨਾਂ ਨੇ
ਨਹੀਂ, ਉਹਨਾਂ ਮੰਗੇ
ਨਹੀਂ
ਉਹਨਾਂ
ਕਮੇਟੀ ਨੇ ਸਮਾਂ
ਨਹੀਂ,
ਉਹ
ਮੰਗ ਲਿਆ।
ਨੇ ਮੰਗਿਆ ਨਹੀਂ ਹੈਗਾ।
ਉਹਨਾਂ ਨੂੰ ਕਿਹਾ 3 ਦਿਨਾਂ ਦੇ ਅੰਦਰ ਅਸਤੀਫੇ ਮਨਜ਼ੂਰ
ਅਕਾਲ ਤਖਤ ਤੋਂ ਦੁਬਾਰਾ ਫੈਸਲਾ ਨਹੀਂ ਹੋ ਸਕਦਾ।
ਉਹ ਦੁਬਾਰਾ ਅਕਾਲ ਤਖਤ ਦੇ ਦੁਬਾਰਾ ਫੈਸਲਾ ਥੋੜੀ ਹੁੰਦਾ
ਕਰਨੇ ਆ।
ਦੁਬਾਰਾ ਕਰੋ, ਇਹ ਤਾਂ
ਆ। 3 ਦਿਨ ਦਾ
ਨਹੀਂ ਨਹੀਂ,
ਇਤਿਹਾਸ ਦੇ ਵਿੱਚ ਦੁਬਾਰਾ।
ਨੈਤਿਕ ਆਧਾਰ ਤੇ ਦਿੱਤਾ ਹੋਇਆ, 3 ਦਿਨ ਦੇ ਅੰਦਰ ਚ ਫੈਸਲਾ ਦਿੱਤਾ ਹੋਇਆ ਉਹਨਾਂ ਨੇ।
3 ਦਿਨਾਂ ਦੇ ਅੰਦਰ ਇਹ ਫੈਸਲੇ ਕਰਨੇ ਆ। ਨਹੀਂ, ਜਦੋਂ ਇਹ 3 ਦਿਨਾਂ ਦੇ ਅੰਦਰ ਉਹਨਾਂ ਨੇ ਅਸਤੀਫੇ ਮਨਜ਼ੂਰ ਕਰਨੇ, ਫਿਰ ਮਨਜ਼ੂਰ ਕਿਉਂ ਨਹੀਂ ਕੀਤੇ? ਉਹਨਾਂ ਨੇ ਕੋਈ ਹੁਕਮ ਅਕਾਲ ਤਖਤ ਦਾ ਨਹੀਂ ਮੰਨਿਆ।
ਨਹੀਂ, ਸਮਾਂ ਮੰਗਣਾ ਗਲਤ ਆ, ਤੁਸੀਂ ਕਹਿ ਰਹੇ ਹੋ 20 ਦਿਨ
ਸਮਾਂ ਬਿਲਕੁਲ ਗਲਤ
ਬਿਲਕੁਲ ਗਲਤ
ਦਾ ਹੋਰ ਸਮਾਂ ਮੰਗਿਆ।
ਹੈ।
ਆ, ਬਿਲਕੁਲ ਗਲਤ ਆ, ਇਹਦੇ ਚ ਗਲਤ ਆ।
ਕੀ ਮਤਲਬ ਉਹਨਾਂ ਦਾ ਸਮਾਂ ਮੰਗਣ ਦਾ? ਫਿਰ ਸਮਾਂ ਮੰਗਣ, ਸਮਾਂ ਦੇਣ ਦੀ ਜਿਹੜੀ ਅਨਾਉਂਸਮੈਂਟ ਹੈ,
ਉਹ ਵੀ ਵਿਧੀ ਵਿਧਾਨ ਫੇਰ ਦੁਬਾਰਾ ਉਦਾਂ ਦਾ ਹੀ ਹੋਵੇ।
ਉਹਦੀ ਵਿਧੀ ਵਿਧਾਨ।
ਜਿਹੜੀ ਸਮਾਂ ਮੰਗਣ ਦੀ ਤਾਂ ਜਿਹੜੀ ਅਨਾਉਂਸਮੈਂਟ ਹੈ ਕਿ ਅਸੀਂ ਸਮਾਂ ਮੰਗਿਆ, ਸਾਨੂੰ ਸਮਾਂ ਦੇ ਤਾ, ਉਹ ਅਕਾਲ ਤਖਤ ਨੇ ਨਹੀਂ ਕੀਤੀ, ਉਹਨਾਂ ਨੇ ਆਪ ਹੀ ਕੀਤੀ ਹੈ।
ਅਸਲੀਅਤ ਕੀ ਹੈ, ਸਾਨੂੰ ਪਤਾ ਲੱਗ ਜਾਏਗਾ ਹੌਲੀ ਹੌਲੀ।
ਅਕਾਲ ਤਖਤ ਦਾ ਹੁਕਮਨਾਮਾ ਤਾਂ ਸਾਹਮਣੇ ਪਿਆ, ਜਿਹਦੇ 'ਚ 3 ਦਿਨ ਦਾ, ਜਿਹਦੇ 3 ਦਿਨ ਦਾ ਲਿਖਿਆ ਹੋਇਆ,
ਆਹ ਹੁਕਮਨਾਮੇ ਪਏ ਨੇ ਸਾਹਮਣੇ ਬਾਰ-ਬਾਰ।
ਫਿਰ ਠੀਕ ਹੈ, ਫਿਰ ਅਕਾਲ ਤਖਤ ਸਾਹਿਬ ਸਿਊ ਮੋਟੋ ਕਿਉਂ ਨਹੀਂ ਲੈ ਰਹੇ ਇਸ ਚੀਜ਼ ਤੇ?
20 ਦਿਨ ਦਾ ਤਾਂ ਕੋਈ ਦਿੱਤਾ ਹੀ ਨਹੀਂ ਅਜੇ ਤੱਕ।
ਤੁਹਾਨੂੰ ਕੀ ਲੱਗਦਾ ਹੈ, ਜਿਹੜੀ ਤੁਸੀਂ ਡਰਾਮੇ ਦੀ ਗੱਲ ਕੀਤੀ ਜਾਂ ਸਕ੍ਰਿਪਟ ਦੀ ਗੱਲ ਕੀਤੀ, ਸਕ੍ਰਿਪਟ ਉੱਥੇ ਰਚੀ ਗਈ ਹੈ ਬੈਠ ਕੇ।
ਇਹ ਅਕਾਲ ਤਖਤ ਨੂੰ ਪੁੱਛੋ, ਅਕਾਲ ਤਖਤ ਨੂੰ ਪੁੱਛੋ ਨਾ ਜਾ ਕੇ।
ਇਹ ਤੁਸੀਂ
ਇਹ ਤਾਂ ਅਕਾਲ ਤਖਤ ਨੂੰ ਪੁੱਛੋ।
ਨਹੀਂ, ਇਹ ਤਾਂ ਉਹ ਜਾਣਦੇ ਆ ਨਾ ਬੈਟਰ, ਪਰ ਜੋ ਸਾਨੂੰ ਦਿਸ ਰਿਹਾ ਅਸੀਂ ਤੇ ਉਹ ਗੱਲ ਦੱਸ
ਉਹਨੂੰ ਜਥੇਦਾਰ ਨੂੰ ਪੁੱਛ ਸਕਦੇ ਆ।
ਨਹੀਂ, ਇਸ ਦੇ ਨਾਲ
ਰਹੇ ਹਾਂ।
ਅਸੀਂ ਤਾਂ ਉਹ ਗੱਲ ਕਰਨੀ ਹੈ ਸਾਨੂੰ।
ਇੱਕ ਸਵਾਲ ਹੋਰ ਹੈ ਜੀ, ਇਹਦੇ ਨਾਲ ਇੱਕ ਸਵਾਲ ਹੋਰ ਆਉਂਦਾ ਕਿ ਜਦੋਂ ਖਾਸ ਕਰਕੇ ਜਿਹਨੂੰ ਅਸੀਂ ਬਾਗੀ ਧੜਾ ਕਹਿੰਦੇ ਆ, ਬਾਗੀ ਧੜੇ ਨੇ ਇਹ ਸ਼ਿਕਾਇਤ ਦਿੱਤੀ ਸੀ ਜਿਸ ਤੇ ਸਾਰਾ ਪ੍ਰੋਸੀਜਰ ਜਿਹੜਾ ਹੈ ਹੋਇਆ ਸੀਗਾ, ਪ੍ਰੋਸੀਡਿੰਗ ਸਾਰੀ ਹੋਈ ਸੀਗੀ ਸੁਪਰੀਮ ਕੋਰਟ ਜੇ ਮੰਨਿਆ ਜਾਵੇ ਤਾਂ ਸਿੱਖ ਧਰਮ ਦਾ, ਤੇ ਉਹਦੇ ਵਿੱਚ ਫਿਰ ਉਹਨਾਂ ਨੇ ਦੁਬਾਰਾ ਤੋਂ ਇਹ ਗੱਲ ਨਹੀਂ ਕਹਿਣਾ ਸੀ ਵੀ 3 ਦਿਨ ਦੇ ਵਿੱਚ ਤਾਂ ਰਿਜ਼ੋਲਵ ਕਰਨ ਦੀ ਸਾਰੀਆਂ ਗੱਲਾਂ ਕੀਤੀਆਂ ਗਈਆਂ, ਸਭ ਕੁਝ ਕੀਤੀਆਂ ਗਈਆਂ, ਉਹ ਵੀ ਤਾਂ ਇਹਦੇ ਤੇ ਕੋਈ ਕਰ ਸਕਦੇ ਆ ਨਾ ਗੱਲਬਾਤ।
ਬੀਬਾ, ਇਹ ਮਸਲਾ ਹੁਣ ਨਾ ਬਾਗੀਆਂ ਤੇ ਦਾਗੀਆਂ ਦਾ ਨਹੀਂ ਹੈ, ਇਹ ਮਸਲਾ ਸਾਰੇ ਪੰਥ ਦਾ ਹੈ। ਔਰ ਇਹ ਉਸ ਨੂੰ ਇਹਨਾਂ ਨੇ ਆਪਣੇ ਆਪ ਪੰਥ ਦਾ ਮਸਲਾ ਬਣਾਇਆ। ਜੇ ਇਹਨਾਂ ਬਾਗੀਆਂ ਤੇ ਦਾਗੀਆਂ ਦਾ ਸੀ ਤਾਂ ਕਮਰਾ ਬੰਦ ਕਰਦੇ, ਅੰਦਰ ਬੈਠ ਕੇ ਆਪਦਾ ਫੈਸਲਾ ਕਰ ਲੈਂਦੇ। ਉੱਥੇ ਅਕਾਲ ਤਖਤ ਤੇ ਜਾਣ ਦੀ ਕਿਹੜੀ ਲੋੜ ਸੀ? ਉੱਥੇ ਅਸੀਂ ਵੀ ਪਾਰਟੀ ਹਾਂ, ਸਾਰਾ ਪੰਥ, ਸਾਰਾ ਸੰਸਾਰ ਪਾਰਟੀ ਹੈ।
ਹਰ ਸਿੱਖ ਪਾਰਟੀ।
ਅਕਾਲ ਤਖਤ ਸਭ ਦਾ ਸਾਂਝਾ ਹੈ।
ਤੁਸੀਂ ਹੁਣ ਜਾਓਗੇ ਜੀ ਫਿਰ ਅਕਾਲ ਤਖਤ ਕੋਲ ਦੁਬਾਰਾ ਤੋਂ ਜਥੇਦਾਰ ਸਾਹਿਬ ਨਾਲ ਮਿਲੋਗੇ ਤੁਸੀਂ? ਕੋਈ ਮੁਲਾਕਾਤ ਕੋਈ?
ਨਹੀਂ ਜੀ, ਮੈਂ ਤਾਂ ਪਹਿਲਾਂ ਵੀ ਕਦੇ ਨਹੀਂ ਮਿਲਿਆ, ਮੈਂ ਤਾਂ ਜਾਣਦਾ ਨਹੀਂ ਕਿਸੇ ਨੂੰ, ਤੇ ਮੈਂ ਤਾਂ ਹੁਣ ਵੀ ਨਹੀਂ ਜਾਣਾ। ਮੈਂ ਤਾਂ ਤੁਹਾਡੇ ਸਾਹਮਣੇ ਜਿਹੜੀ, ਕਿਉਂਕਿ ਤੁਸੀਂ ਲੋਕਾਂ ਦੀ ਆਵਾਜ਼ ਸੁਣਦੇ ਹੋ, ਇਸ ਕਰਕੇ ਮੈਂ ਤੁਹਾਡੇ ਸਾਹਮਣੇ ਉਹ ਗੱਲ ਕਹਿਣੀ ਹੈ ਜਿਹੜੀ ਮੈਨੂੰ ਸੁਝਦੀ ਹੈ, ਜਿਹੜੀ ਮੈਂ ਨਰਾਇਣ ਸਿੰਘ ਦੇ ਕੈਰੈਕਟਰ ਦੇ ਵਿੱਚੋਂ ਸਮਝ ਸਕਦਾ, ਉਹ ਗੱਲ ਕਹਿਣੀ ਹੈ, ਤਾਂ ਕਿ ਉਸ ਦੇ ਬਰਖਲਾਫ ਗਲਤ ਪ੍ਰੋਪਗੈਂਡਾ ਨਾ ਹੋਵੇ ਔਰ ਗਲਤ ਧਾਰਨਾਵਾਂ ਬਣਾ ਕੇ ਕਿਸੇ ਗੁਰਸਿੱਖ ਦੇ ਉੱਤੇ ਖਾਮਖਾਹ ਇਲਜ਼ਾਮ ਨਾ ਲਾਏ ਜਾਣ। ਮੈਂ ਤਾਂ ਆਹ ਗੱਲ ਕਰਨੀ ਹੈ।
ਕਿਸ਼ਨਪੁਰਾ ਜੀ, ਤੁਸੀਂ ਜਿਹੜੀ ਲਹਿਰ ਦੀ ਗੱਲ ਚੱਲ ਰਹੀ ਹੈ ਉਹਦੇ ਨਾਲ ਵਾਬਸਤਾ ਕੇ ਰਹੇ ਹੋ। ਹੁਣ ਜਿਹੜੀ ਗੱਲ ਕਹੀ ਜਾ ਰਹੀ ਹੈ ਕਿ ਅਕਾਲੀ ਦਲ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਕੋਲੇ ਜਾ ਕੇ ਮੰਗ ਕੀਤੀ ਹੈ ਸਾਡੇ ਦਿਨ ਵਧਾ ਦਿੱਤੇ ਜਾਣ। ਦੂਸਰਾ, ਸਾਰੀ ਗੱਲਬਾਤ ਇਹ ਤਸਦੀਕ ਕਰ ਰਹੀ ਹੈ ਕਿ ਜਿਹੜੀ ਇਹ ਘਟਨਾ ਹੋਈ ਉਹ ਇੱਕ ਭਾਵਨਾਵਾਂ ਦੇ ਵਹਿਣ 'ਚ ਬਹਿ ਕੇ ਹੋਈ ਹੈ, ਉਹ ਕੋਈ ਗਲਤ ਨਹੀਂ ਸੀ। ਹੁਣ ਤੁਸੀਂ ਇਹ ਦੱਸੋ ਕਿ ਜਿਹੜੀ ਉਹਨਾਂ ਨੇ ਇੱਕ ਤਾਂ ਸਮਾਂ ਮੰਗਿਆ, ਕੀ ਇਹ ਅਕਾਲ ਤਖਤ ਦੇ ਪੁਰਾਣੇ ਇਤਿਹਾਸ ਦੇ ਵਿੱਚ ਕੋਈ ਐਸੀ ਘਟਨਾ ਹੈਗੀ ਹੈ ਜਿੱਥੇ ਸਮਾਂ ਵਧਾਇਆ ਹੋਇਆ ਅਕਾਲ ਤਖਤ ਨੇ, ਜਾਂ ਉਹਦੀ ਵਿਧੀ ਕੀ ਹੈ?
ਅਕਾਲ ਤਖਤ ਨੇ ਅੱਜ ਤੱਕ ਇਹ ਵਿਧੀ ਵਿਧਾਨ ਹੈਗਾ, ਅਕਾਲ ਤਖਤ ਨੇ ਅੱਜ ਤੱਕ ਕੋਈ ਸਮਾਂ ਵਧਾਇਆ ਨਹੀਂ। ਇਹਨਾਂ ਨੇ ਕੋਈ ਅਕਾਲ ਤਖਤ ਨੂੰ ਐਪਲੀਕੇਸ਼ਨ ਨਹੀਂ ਦਿੱਤੀ ਜਿਹਦੇ ਤੇ ਇਹ ਕਹਿੰਦੇ ਕਿ 3 ਦਿਨ ਦੇ ਸਮੇਂ 'ਚ ਅਸੀਂ ਸੇਵਾ ਕਰ ਰਹੇ ਹਾਂ, ਤੁਸੀਂ ਇਹਦਾ ਸਮਾਂ ਵਧਾਓ।
ਜੀ।
ਆਹ 3 ਦਿਨ ਦਾ ਜਿਹੜਾ ਹੁਕਮਨਾਮਾ ਉੱਥੋਂ ਜਾਰੀ ਹੋਇਆ ਵਾ, 2 ਤਰੀਕ ਨੂੰ ਹੋਇਆ, ਇਹ ਤੁਹਾਡੇ ਸਾਹਮਣੇ ਪਿਆ।
ਜੀ।
ਕੋਈ ਐਪਲੀਕੇਸ਼ਨ ਅੱਜ ਤੱਕ ਇਹ ਦਿਖਾ ਦਿਓ ਕਿ ਜਿਹੜੀ 20 ਦਿਨ ਦੀ ਇੱਕ ਸਟੇਟਮੈਂਟ ਹੈ। ਮੈਂ ਤਾਂ ਉਸ ਦਿਨ, ਜਿਸ ਦਿਨ ਇਹ ਸ਼ਨੀਚਰਵਾਰ ਨੂੰ ਮੈਨੂੰ ਇੱਕ ਐਗਜ਼ੈਕਟਿਵ ਦਾ ਮੈਂਬਰ ਮਿਲ ਗਿਆ ਅੰਬ ਸਾਹਿਬ ਕੁਦਰਤੀਓਂ, ਮੇਰੇ ਨਾਲ ਉਹਦੀ ਗੱਲਬਾਤ ਹੋ ਗਈ। ਉਹਨੇ ਮੈਨੂੰ ਦੱਸ ਦਿੱਤਾ ਕਿ ਆਹ ਅਸੀਂ ਕਰਨ ਲੱਗੇ ਹਾਂ ਪਰਸੋਂ ਨੂੰ, ਤੇ ਅੱਜ ਅਸੀਂ ਚਿੱਠੀ ਦੇਣ ਗਏ ਹਾਂ ਜਥੇਦਾਰ ਨੂੰ। ਪੰਜ ਉਹਨਾਂ ਦੇ ਐਗਜ਼ੈਕਟਿਵ ਦੇ ਮੈਂਬਰ ਗਏ, ਪੰਜ ਮੈਂਬਰ ਦੇਣਗੇ। ਮੈਂ ਕਿਹਾ ਵੀ ਇਹ ਤਾਂ ਕੋਈ ਵਿਧੀ ਵਿਧਾਨ ਹੀ ਨਹੀਂ ਹੈਗਾ। ਕੀ ਤੁਸੀਂ ਕੋਈ ਅਕਾਲ ਤਖਤ ਦੇ ਜਥੇਦਾਰ ਨੂੰ ਐਪਲੀਕੇਸ਼ਨ ਦਿੱਤੀ ਹੈ ਕਿ ਸਾਡੇ ਦਿਨ ਵਧਾਏ ਜਾਣ? ਸ਼ਾਮ ਨੂੰ ਮੈਂ ਤਾਂ ਪ੍ਰੋ ਪੰਜਾਬ ਟੀਵੀ ਤੇ ਉਹ ਮੇਰੀ ਫੇਸਬੁੱਕ ਤੇ ਆ ਗਿਆ, ਉਹਦੇ ਤੇ ਦੇਖਿਆ ਕਿ 20 ਤਰੀਕ ਤੱਕ ਵੱਧ ਗਿਆ। ਉਹਦੇ ਕੋਈ ਜਥੇਦਾਰ ਦੀ ਸਟੇਟਮੈਂਟ ਨਹੀਂ ਹੈਗੀ।
ਉਹ ਯਾਨੀ ਕਿ ਵੈਸੇ ਹੀ ਇੱਕ ਗੱਲ ਫੈਲਾਈ ਜਾ ਰਹੀ ਹੈ,
ਇੱਕ ਐਵੇਂ ਗੱਲ ਹੀ ਫੈਲਾਈ ਜਾ ਰਹੀ ਹੈ।
ਅਸਤੀਫਾ ਨਾ ਦੇਣ ਦਾ ਇੱਕ ਉਹ
ਅਸਤੀਫਾ ਨਾ ਦੇਣ ਦਾ ਇੱਕ ਉਹਨਾਂ ਨੇ ਕਾਰਨ ਬਣਾਇਆ ਹੋਇਆ।
ਫਿਰ ਇਹ ਇਲੈਕਸ਼ਨ ਦੀਆਂ ਤਿਆਰੀਆਂ ਕਰ ਰਹੇ ਨੇ।
ਨਾ ਹੀ ਸਿੰਘ ਸਾਹਿਬ ਦੀ ਕੋਈ ਮੀਟਿੰਗ ਹੋਈ ਹੈ ਪੰਜ ਸਿੰਘ, ਜਿਹਦੇ 'ਚ ਫੈਸਲਾ ਉਹ ਇਕੱਲੇ ਲੈ ਹੀ ਨਹੀਂ ਸਕਦੇ ਫੈਸਲਾ।
ਨਾ ਕੋਈ ਸਿੰਘ ਸਾਹਿਬ ਦੀ ਮੀਟਿੰਗ ਹੋਈ ਹੈ,
ਠੀਕ।
ਮੈਂ ਇਹ ਗੱਲ ਕੱਲ੍ਹ ਵੀ ਸਿੰਘ ਸਾਹਿਬਾਨ ਅਨੰਦਪੁਰ ਸਾਹਿਬ ਕੱਲ੍ਹ 350 ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਆ ਰਿਹਾ, ਮੈਂ 300 ਸਾਲਾ ਦੇਖਿਆ 1975 'ਚ, ਤੇ ਮੈਂ ਕੱਲ੍ਹ ਵੀ ਉਹਦੇ 'ਚ ਸ਼ਾਮਲ ਹੋਇਆ ਜਾ ਕੇ। ਜਿਹੜੀ ਗੱਲ ਤੁਸੀਂ ਕਹਿੰਦੇ ਨਾ ਕਿ ਨਰਾਇਣ ਸਿੰਘ ਇਕੱਲਾ ਹੀ ਜਾਂਦਾ, ਮੈਂ ਖੁਦ ਤਖਤ 'ਤੇ ਜਾਂਦਾ, ਸਾਰੇ ਜਥੇਦਾਰਾਂ ਨੂੰ ਮਿਲਦਾ, ਸਾਰੇ ਪ੍ਰਧਾਨਾਂ ਨੂੰ ਮਿਲਦਾ। ਇਹਦਾ ਮਤਲਬ ਕੀ ਆ? ਸ਼੍ਰੋਮਣੀ ਕਮੇਟੀ ਕਿਹਦੀ ਯਾਰ? ਸਾਡੀ ਹੈ। ਗੁਰਦੁਆਰਾ ਪ੍ਰਬੰਧ ਕਿਹਨੇ ਚਲਾਉਣਾ? ਸਿੱਖਾਂ ਨੇ ਚਲਾਉਣਾ, ਤੇ ਸਿੱਖਾਂ ਦਾ ਪ੍ਰਬੰਧ ਹੈ, ਤੇ ਸਿੱਖ ਪ੍ਰਬੰਧ ਜਾ ਕੇ ਉੱਥੇ ਦੱਸਣਗੇ ਕਿ ਆਹ ਗਲਤੀਆਂ ਤੁਹਾਡੇ ਤੁਸੀਂ ਠੀਕ ਕਰੋ। ਮੈਂ ਅੱਜ ਵੀ ਕਹਿ ਦਿੰਦਾ,
ਅੱਛਾ ਹੁਣ
ਇਸੇ ਨਰਾਇਣ ਸਿੰਘ ਉਹਨਾਂ ਨੂੰ ਅਕਾਲ ਤਖਤ ਵਾਲਿਆਂ ਜਥੇਦਾਰ ਨੇ ਸਨਮਾਨਿਤ ਕੀਤਾ 6 ਜੂਨ ਨੂੰ, ਜਦੋਂ ਉੱਥੇ ਇਕੱਠ ਹੁੰਦਾ, ਉੱਥੇ ਹੋਰ ਵੀ ਜਿਹੜੇ ਆਉਂਦੇ ਨੇ, ਪਰਿਵਾਰ ਆਉਂਦੇ ਨੇ ਸ਼ਹੀਦਾਂ ਦੇ, ਉਹਦਾ ਇਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ ਸੀ।
ਚਲੋ ਇੱਕ ਨੂੰ ਇਹ ਗੱਲ ਦੱਸੋ।
ਤੁਸੀਂ ਵੇਖੋ,
6 ਜੂਨ ਨੂੰ ਤਕਰੀਬਨ ਬਹੁਤ ਸਿੰਘਾਂ ਨੂੰ ਸਾਨੂੰ ਉੱਥੇ ਸਰੂਪੇ ਦਿੱਤੇ ਜਾਂਦੇ ਆ ਜਿਹੜੇ ਅਸੀਂ ਜਾਂਦੇ ਉੱਥੇ। ਕਦੇ ਉਹਨਾਂ ਨੇ ਇਹ ਨਹੀਂ ਕੀਤਾ ਕਿ ਤੁਸੀਂ ਪੰਥ ਲਈ, ਸਿੱਖਾਂ ਲਈ, ਪੰਜਾਬ ਲਈ ਜੇਲ੍ਹਾਂ ਨਹੀਂ ਕੱਟੀਆਂ।
ਚਲੋ ਇੱਕ ਗੱਲ ਹੋਰ, ਸਾਰੀ ਤੁਹਾਡੀ ਗੱਲਬਾਤ ਸਾਰੇ ਸੱਜਣਾਂ ਦੀ ਇਹ ਗੱਲ ਤਸਦੀਕ ਕਰਦੀ ਹੈ ਕਿ ਚੌੜਾ ਸਾਹਿਬ ਜਿਹੜੇ ਹੈਗੇ ਨੇ ਉਹ ਇੱਕ ਚੰਗੇ ਵਿਦਵਾਨ ਬੰਦੇ ਨੇ, ਉਹ ਐਸੀ ਗਲਤੀ ਨਹੀਂ ਕਰ ਸਕਦੇ। ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਨਾ ਉਹਨਾਂ ਦਾ ਇੱਕ ਇਹ ਤਰੀਕਾ ਸੀਗਾ ਜਿਹੜਾ ਵੀ ਉਹਨਾਂ ਨੇ ਆਪਦਾ ਵਿਰੋਧ ਜਤਾਇਆ
ਨਾ ਹੀ ਤਾਂ ਉਹਨਾਂ ਨੇ ਦਰਬਾਰ ਸਾਹਿਬ ਵੱਲ ਗੋਲੀ ਚਲਾਈ ਹੈ, ਨਾ ਉਹਨਾਂ ਦੀ ਕੋਈ ਭਾਵਨਾ ਸੀ, ਜੋ ਸਰਦਾਰ ਗੁਰਤੇਜ ਸਿੰਘ ਉਹਨਾਂ ਨੇ ਵੀ ਕਹੀ ਹੈ।
ਜੀ। ਚਲੋ ਹੁਣ
ਇਹ ਤਾਂ ਇੱਕ ਸਾਡਾ ਇਹ ਗੱਲ ਇਹ ਸੀ ਕਿ ਜੇ ਮੱਸਾ ਰੰਗੜੀ ਦਰਬਾਰ ਸਾਹਿਬ ਜਾ ਕੇ ਬਹਿ ਜੇ ਤੇ ਫਿਰ
ਸੁਣ ਲਓ।
ਚਲੋ ਮੇਰਾ ਚਲੋ ਸਰ ਮੇਰਾ ਸਵਾਲ ਸੀ ਇੱਕ ਹੁਣ ਇਹ ਹੈ ਕਿ
ਸੁੱਖਾ ਸਿੰਘ ਮਹਿਤਾਬ ਸਿੰਘ ਕੀ ਕਰਨਗੇ? ਅੱਜ ਦੀ ਤਰੀਕ 'ਚ ਉੱਥੇ ਕਬਜ਼ਾ ਮੱਸੇ ਰੰਗੜਾਂ ਦਾ ਹੋਇਆ ਵਾ, ਕਬਜ਼ਾ ਕੀਤਾ ਹੋਇਆ ਉਹਨਾਂ ਨੇ, ਤੇ ਕਬਜ਼ੇ ਦੀ ਤਾਂ ਹਟਾਉਣਾ ਪਊਗਾ ਨਾ, ਇਹ ਤਾਂ ਸਿੱਖਾਂ ਨੇ ਹਟਾਉਣਾ।
ਚਲੋ ਹੁਣ ਕਹਿਣ ਦਾ ਮਤਲਬ ਅਕਾਲੀ ਦਲ ਨੇ ਮੰਗ ਕੀਤੀ ਹੈ ਲਿਖਤੀ ਰੂਪ ਚ ਵੀ ਉਹਨਾਂ ਨੂੰ ਪੰਥ ਚੋਂ ਛੇਕਿਆ ਜਾਵੇ, ਠੀਕ ਹੈ ਜੀ।
ਇਹ ਤਾਂ
ਇਹ ਤੁਸੀਂ ਗਲਤ ਕਹਿੰਦੇ ਆ, ਇਹ ਆਪਣੇ ਰਹਿਤ ਮਰਿਆਦਾ ਚ ਵੀ ਸ਼ਾਇਦ ਉਹ ਸਿਧਾਂਤ ਉਹ
ਅਕਾਲੀ ਦਲ ਨੇ ਨਹੀਂ, ਸ਼੍ਰੋਮਣੀ ਕਮੇਟੀ ਨੇ।
ਸ਼੍ਰੋਮਣੀ ਕਮੇਟੀ
ਸਭ
ਸ਼੍ਰੋਮਣੀ ਕਮੇਟੀ ਦੇ 5 ਐਗਜ਼ੈਕਟਿਵ ਮੈਂਬਰਾਂ ਨੇ ਕਿਹਾ,
ਸ਼੍ਰੋਮਣੀ ਕਮੇਟੀ
ਹਾਂ ਤੁਸੀਂ
ਵਿੱਚੋਂ ਐਗਜ਼ੈਕਟਿਵ ਮੈਂਬਰਾਂ ਦੇ ਵਿੱਚੋਂ ਵਿਰੋਧ ਵੀ ਕੀਤਾ ਕਿ ਇਹ ਨਹੀਂ ਹੋਣੀ
ਉਹੀ ਬਾਅਦ ਵਿੱਚ ਉਹਨਾਂ ਨੇ 15 ਦੀ ਐਗਜ਼ੈਕਟਿਵ 'ਚ ਪਾਸ ਕਰਿਆ।
ਤੁਹਾਡੇ ਕੋਲ ਫੈਕਟ ਹੋਵੇ ਨਾ, ਅਕਾਲੀ ਦਲ ਨੇ ਨਹੀਂ ਕੀਤਾ।
ਚਾਹੀਦੀ।
ਠੀਕ ਹੈ, ਤੁਸੀਂ ਹੁਣ ਇਸ ਪ੍ਰੈਸ ਜ਼ਰੀਏ ਇੱਕ ਆਪਦਾ ਸੰਦੇਸ਼ ਦੇਣਾ ਚਾਹੁੰਦੇ ਵੀ ਇਹ ਚੀਜ਼ ਗਲਤ ਹੈ, ਪਰ ਹੁਣ ਤੁਸੀਂ ਕਿਤੇ ਨਾ ਕਿਤੇ ਜਿਵੇਂ ਉਹਨਾਂ ਨੇ ਐਪਲੀਕੇਸ਼ਨ ਦਿੱਤੀ ਹੈ ਪੰਥ ਚੋਂ ਛੇਕਣ ਦੀ, ਕੀ ਤੁਸੀਂ ਸਾਰੇ ਜਾਂ ਕਿਸੇ ਕੋਈ ਤਰੀਕਾ ਜਥੇਦਾਰ ਸਾਹਿਬ ਕੋਲੇ ਜਾ ਕੇ ਇਸ ਤਰ੍ਹਾਂ ਦੀ ਮੰਗ ਕਰੋਗੇ ਜਾਂ ਗੱਲ ਕਰੋਗੇ ਵੀ ਇਹ ਗਲਤ ਹੈ?
ਇਹ ਗੱਲ
ਮੀਡੀਆ ਥਰੂ ਹੀ ਜਾ ਰਿਹਾ।
ਆ ਮੀਡੀਆ ਥਰੂ ਵੀ ਜਾ ਰਿਹਾ, ਜਦੋਂ ਮੌਕਾ ਆਏਗਾ ਅਸੀਂ ਦਵਾਂਗੇ ਵੀ। ਅਸੀਂ 29 ਤਰੀਕ ਨੂੰ ਵੀ, ਜਿਹੜਾ 2 ਤਰੀਕ ਨੂੰ ਫੈਸਲਾ ਹੋਣਾ ਸੀ, ਕੇਂਦਰੀ ਸਿੰਘ ਸਭਾ ਵੱਲੋਂ ਅਸੀਂ ਇੱਕ ਲੈਟਰ ਦੇ ਕੇ ਆਏ ਹਾਂ।
ਠੀਕ।
29 ਨਵੰਬਰ ਨੂੰ ਦਿੱਤਾ ਸੀ, ਜਿਹੜਾ 2 ਨੂੰ ਫੈਸਲਾ ਹੋਣਾ ਸੀ, ਉਹਦੇ ਸੰਬੰਧ ਜੇ ਦਵਾਂਗੇ ਦੁਬਾਰੇ ਫੇਰ ਵੀ।
ਠੀਕ, ਠੀਕ।
ਇਸ ਤਰ੍ਹਾਂ ਦਾ ਕੋਈ ਵਿਧੀ ਵਿਧਾਨ ਨਹੀਂ ਕਿ ਉਹ ਛੇਕ ਸਕਣ। ਜਿਨ੍ਹਾਂ ਨੂੰ ਵੀ ਉਹ ਛੇਕਦੇ ਨੇ, ਗਲਤ ਛੇਕਦੇ ਨੇ। ਪ੍ਰੋਫੈਸਰ ਦਰਸ਼ਨ ਸਿੰਘ ਹੋਰਾਂ ਨੂੰ ਗਲਤ ਛੇਕਿਆ ਗਿਆ ਅਸੀਂ ਇੱਕ ਸੰਗਤ ਨੇ, ਖਾਲਸਾ ਪੰਥ ਨੇ ਉਸ ਨੂੰ ਪ੍ਰਵਾਨ ਨਹੀਂ ਕੀਤਾ।
ਜੀ। ਠੀਕ ਹੈ ਜੀ।
ਚਲਿਏ, ਹੋ ਗਈ।
ਚਲੋ ਜੀ, ਬਹੁਤ ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।